ਰੀਲਾਂ ਅਤੇ ਪ੍ਰਮੋਸ਼ਨਾਂ ਦੇ ਵਿੱਚ ਮਸ਼ਹੂਰ ਰਹਿਣ ਵਾਲੀ Deepika Luthra ਨੇ ਆਪਣੀ ਆਈਡੀ ਦੁਬਾਰਾ ਤੋਂ ਸ਼ੁਰੂ ਕਰ ਲਈ ਆ। ਭਾਈ ਅੰਮ੍ਰਿਤਪਾਲ ਮਹਿਰੋਂ ਦੀ ਧਮਕੀ ਤੋਂ ਬਾਅਦ Deepika Luthra ਨੇ ਆਪਣੀਆਂ ਵੀਡੀਓ ਪਾਉਣੀਆਂ ਬੰਦ ਕਰ ਦਿੱਤੀਆਂ ਸੀ ਤੇ ਸਿਕਿਉਰਿਟੀ ਦੀ ਮੰਗ ਕੀਤੀ ਸੀ। ਜਦੋਂ ਸਿਕਿਉਰਿਟੀ ਦੀ ਮੰਗ ਕਰਨ ਤੋਂ ਬਾਅਦ Deepika Luthra ਨੂੰ ਸਿਕਿਉਰਿਟੀ ਮਿਲ ਗਈ ਤਾਂ ਇਸ ਨੇ ਆਪਣੀ ਆਈਡੀ ਬੰਦ ਕਰ ਦਿੱਤੀ ਸੀ, ਪਰ ਅੱਜ ਫੇਰ ਉਸ ਨੇ ਆਪਣੀ ਆਈਡੀ ਚਲਾ ਲਈ ਹੈ ਤੇ ਆਪਣੀ ਆਈਡੀ ਚਲਾਉਣ ਤੋਂ ਬਾਅਦ ਉਸ ਦੇ ਉੱਤੇ ਦੋ ਰੀਲਾਂ ਸ਼ੇਅਰ ਕੀਤੀਆਂ ਨੇ, ਜਿਸ ਦੇ ਵਿੱਚ ਉਸ ਨੇ ਸੂਟ ਪਾਇਆ ਗਾ ਤੇ ਸੂਟ ਪਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ Deepika Luthra ਨੇ ਆਪਣੀ ਇੱਕ ਪੋਸਟ ਸ਼ੇਅਰ ਕੀਤੀ, ਜਿਸ ਦੇ ਵਿੱਚ ਉਸ ਨੇ ਲਿਖਿਆ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਵੀ ਮੇਰੇ ਤੇ ਇਤਰਾਜ਼ਯੋਗ ਇਲਜ਼ਾਮ ਲੱਗੇ ਸੀਗੇ ਕਿ ਮੈਂ ਕੁਝ ਵੀ ਗੰਦਾ ਦਾ ਪ੍ਰਮੋਸ਼ਨ ਕਰਦੀ ਹਾਂ, ਤਾਂ ਮੈਂ ਉਸ ਦੀ ਦੋ ਮਹੀਨੇ ਪਹਿਲਾਂ ਮਾਫੀ ਮੰਗ ਲਈ ਸੀ, ਪਰ ਉਸ ਤੋਂ ਬਾਅਦ ਮੈਂ ਕੋਈ ਵੀ ਇਤਰਾਜ਼ਯੋਗ ਵੀਡੀਓ ਆਪਣੇ ਚੈਨਲ ਦੇ ਉੱਤੇ ਨਹੀਂ ਸ਼ੇਅਰ ਕੀਤੀ ਸੀ। ਪਰ ਫਿਰ ਵੀ ਜੇ ਕਿਸੇ ਨੂੰ ਕੁਝ ਵੀ ਗਲਤ ਲੱਗਦਾ ਗਾ ਤਾਂ ਉਸ ਲਈ ਮੈਂ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਮੰਗਦੀ ਹਾਂ ਤੇ ਮੈਂ ਕਦੇ ਵੀ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਪੰਜਾਬ ਦਾ ਨਾਮ ਨਹੀਂ ਖਰਾਬ ਕਰਾਂਗੀ। ਤੇ ਉਸ ਤੋਂ ਬਾਅਦ ਉਸਨੇ ਸੌਰੀ ਤੇ ਹੱਥ ਜੋੜ ਕੇ ਮੈਸੇਜ ਵੀ ਪਾਇਆ। ਬਾਕੀ ਅੰਮ੍ਰਿਤਪਾਲ ਮਹਿਰੋਂ ਦੇ ਜੋ ਕੰਮ ਕੀਤਾ ਗਾ, ਉਸ ਦੇ ਨਾਲ ਜੇ ਆਪਾਂ ਕਹੀਏ ਗੰਦ ਤਾਂ ਸਾਫ਼ ਹੋ ਹੀ ਚੁੱਕਿਆ ਗਾ। ਬਾਕੀ ਤੁਹਾਡਾ ਕੀ ਵਿਚਾਰ ਆ ਇਸ ਦੇ ਬਾਰੇ, ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।